ਫੂਲ ਦੇ ਅੱਗੇ ਛੇ ਪੁੱਤਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਸੀਗਾ ਤਲੋਕਾ। ਬਠਿੰਡੇ ਦੇ ਏਰੀਏ 'ਚ ਜਿਹੜਾ ਰਾਮਪੁਰਾ ਫੂਲ, ਉਹ ਉਹਨਾਂ ਦੇ ਨਾਮ 'ਤੇ ਹੀ ਆ।
ਹੂੰ
ਤਲੋਕਾ ਅਤੇ ਰਾਮਾ ਬਾਅਦ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅੰਮ੍ਰਿਤ ਛਕ ਕੇ ਉਹ ਸਿੰਘ ਸਜ ਗਏ। ਨਾਭਾ ਰਿਆਸਤ ਦੇ ਜਿਹੜੇ ਰਾਜੇ ਮਹਾਰਾਜੇ ਹੋਏ ਨੇਗੇ, ਉਹ ਤਲੋਕਾ ਸਿੰਘ ਦੀ ਵੰਸ਼ 'ਚੋਂ ਨੇ। ਅਤੇ ਉਹਨਾਂ ਛੇ ਪੁੱਤਰਾਂ ਦੇ ਵਿੱਚੋਂ ਸੀਗਾ ਇੱਕ ਸਭ ਤੋਂ ਤਕੜਾ ਜਿਹੜਾ ਯੋਧਾ ਹੋਇਆ ਗਾ ਅਤੇ ਸਾਹਸੀ ਅਤੇ ਬਹਾਦਰ ਹੋਇਆ, ਉਹ ਸੀਗਾ ਬਾਬਾ ਆਲਾ ਸਿੰਘ। ਆਲਾ ਸਿੰਘ ਦੇ ਖਾਨਦਾਨੀ ਵਿਰੋਧੀ ਸੀ ਜਿਹੜੇ, ਉਹਨਾਂ ਦੇ ਦੁਸ਼ਮਣ ਸੀ ਭੱਟੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਭਵਾਨੀਗੜ੍ਹ ਦਾ ਕਿਲ੍ਹਾ ਵੀ ਬਣਵਾਇਆ ਸੀਗਾ। ਉੱਥੋਂ ਫਿਰ ਸਤਾਰਾਂ ਸੌ ਪੈਂਤੀ ਦੇ ਵਿੱਚ ਬਾਬਾ ਆਲਾ ਸਿੰਘ ਸਿੰਘ ਸਜ ਗਏ ਤੇ ਅਤੇ ਸਿੱਖ ਪੰਥ ਦੇ ਵਿੱਚ ਆ ਗਏ।
ਹੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਇੱਕ ONKAR 'ਤੇ। ਅੱਜ ਗੱਲ ਕਰਦੇ ਹਾਂ ਆਪਾਂ ਬਾਬਾ ਆਲਾ ਸਿੰਘ ਬਾਰੇ। ਬਾਬਾ ਆਲਾ ਸਿੰਘ ਨੂੰ ਮਹਾਰਾਜਾ ਦੀ ਉਪਾਧੀ ਕਿਸ ਨੇ ਦਿੱਤੀ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਰਾਜ ਸਥਾਪਿਤ ਕੀਤਾ ਅਤੇ ਵੱਡੇ ਵੱਡੇ ਮੁਹਿੰਮਾਂ ਦੇ ਵਿੱਚ ਕਿਵੇਂ ਉਹਨਾਂ ਨੇ ਆਪਣਾ ਯੋਗਦਾਨ ਦਿੱਤਾ ਅਤੇ ਕਿਵੇਂ ਵੱਡੇ ਇਲਾਕਿਆਂ ਨੂੰ ਸਰ ਕੀਤਾ। ਅਤੇ ਨਾਲ ਗੱਲ ਕਰਾਂਗੇ ਅੱਜ ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਅਤੇ ਕਿਹੜੇ ਕਿਹੜੇ ਨਗਰ ਜਾਂ ਅੱਜ ਵੱਡੇ ਨਾਂ ਨਾਲ ਜਾਣੇ ਜਾਂਦੇ ਨੇ, ਉਹਨਾਂ ਨੂੰ ਵਸਾਇਆ ਉਹਨਾਂ ਨੇ।
ਪਿੰਡ ਹੂੰ
ਇਹਦੇ ਵਿੱਚ ਅਸੀਂ ਗੱਲ ਗੱਲਬਾਤ ਕਰਾਂਗੇ ਜਸਕਰਨ ਸਿੰਘ ਨਾਲ, ਜਿਹੜੇ ਇਤਿਹਾਸ ਤੋਂ ਕਾਫੀ ਜਾਣੂ ਨੇ। ਮੈਂ ਜੀ ਇੱਕ ਗੱਲਬਾਤ ਹੋਊਗੀ, ਇਹਦੇ ਵਿੱਚ ਮੈਂ ਕੋਈ ਜ਼ਿਆਦਾ ਪ੍ਰਸ਼ਨ ਜਾਂ ਕੋਈ ਜ਼ਿਆਦਾ ਉੱਤਰ ਨਹੀਂ ਦਊਂਗਾ, ਕਿਉਂਕਿ ਮੈਂ ਤਾਂ ਜਸਟ ਇਹਨਾਂ ਤੋਂ ਇੱਕ ਉਹਨਾਂ ਬਾਬਾ ਆਲਾ ਸਿੰਘ ਦੀ ਇੱਕ ਕਹਾਣੀ ਪਤਾ ਕਰਨੀ ਇਹਨਾਂ ਤੋਂ ਵੀ ਬਾਬਾ ਆਲਾ ਸਿੰਘ ਨੂੰ ਕਿਵੇਂ ਇੱਕ ਮਹਾਰਾਜੇ ਦਾ ਖਿਤਾਬ ਮਿਲਿਆ ਜਾਂ ਕਿਹਨਾਂ ਨੇ ਉਹਨਾਂ ਨੂੰ ਇਹ ਉਪਾਧੀ ਦਿੱਤੀ, ਜਿਹੜੇ ਪਟਿਆਲੇ ਦੇ ਮ- ਰਾਜੇ ਨੇ ਉਹਨਾਂ ਦੇ ਨਾਂ ਦੇ ਅੱਗੇ ਮਹਾਰਾਜਾ ਕਿਉਂ ਲੱਗਦਾ ਗਾ, ਇਸ ਬਾਰੇ ਹੀ ਅੱਜ ਗੱਲਬਾਤ ਕਰਾਂਗੇ।
ਅੱਗੇ ਆ
ਤਾਂ ਜਸਕਰਨ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਅਤੇ ਸਾਨੂੰ ਥੋੜ੍ਹਾ ਚਾਨਣਾ ਪਾਓ ਵੀ ਬਾਬਾ ਆਲਾ ਸਿੰਘ ਬਾਰੇ, ਜਿਵੇਂ ਆਪਾਂ ਪਹਿਲਾਂ ਦਰਸ਼ਕਾਂ ਨੂੰ ਦੱਸ ਚੁੱਕੇ ਹਾਂ ਬਾਬਾ ਆਲਾ ਸਿੰਘ ਜੀ ਬਾਰੇ ਵੀ ਉਹਨਾਂ ਨੂੰ ਇੱਕ ਮਹਾਰਾਜੇ ਦੀ ਉਪਾਧੀ ਕਿਵੇਂ ਮਿਲੀ, ਕਿਹਨੇ ਉਹਨਾਂ ਨੇ ਕਿਹਨਾਂ ਨੇ ਉਹਨਾਂ ਨੂੰ ਇਹ ਉਪਾਧੀ ਦਿੱਤੀ ਅਤੇ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਰਾਜ ਕਾਇਮ ਕੀਤਾ।
ਹਾਂਜੀ, ਸ਼ੁਕਰੀਆ। ਆਪਣੀਆਂ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਮਿਸਲਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਮਿਸਲ ਸੀ ਫੂਲਕੀਆਂ ਮਿਸਲ। ਫੂਲਕੀਆਂ ਮਿਸਲ ਦਾ ਸੰਬੰਧ ਪਟਿਆਲਾ ਰਿਆਸਤ ਅਤੇ ਨਾਭਾ ਰਿਆਸਤ ਨਾਲ। ਫੂਲਕੀਆਂ ਮਿਸਲ ਜਿਨ੍ਹਾਂ ਦੇ ਨਾਮ 'ਤੇ ਪਈ ਸੀਗੇ, ਉਹਨਾਂ ਦਾ ਨਾਮ ਸੀਗਾ ਫੂਲ। ਮਤਲਬ ਬੜੇ ਯੋਧਾ ਸੀਗਾ, ਚੌਧਰੀ ਸੀਗਾ ਉਹ ਮਹਾਰਾਜ ਵੱਲ ਪਿੰਡ ਦਾ, ਤਾਂ ਉਹਨਾਂ ਦੇ ਨਾਮ ਤੋਂ ਗਾਹਾਂ ਫੂਲਕੀਆਂ ਮਿਸਲ ਪਈ ਸੀ।
ਹੂੰ
ਫੂਲ ਦੇ ਅੱਗੇ ਛੇ ਪੁੱਤਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਸੀਗਾ ਤਲੋਕਾ। ਫੂਲ ਦੇ ਮਰਨ ਤੋਂ ਬਾਅਦ ਤਲੋਕਾ ਚੌਧਰੀ ਬਣਿਆ। ਤਲੋਕੇ ਦਾ ਇੱਕ ਭਾਈ ਸੀਗਾ ਰਾਮ, ਰਾਮ ਰਾਮਾ ਕਹਿੰਦੇ ਸੀ ਜਿਹਨੂੰ, ਜਿਨ੍ਹਾਂ ਦੇ ਨਾਮ ਤੋਂ ਰਾਮਪੁਰਾ ਵਸਿਆ ਹੋਇਆ ਹੈਗਾ। ਅਤੇ ਬਾਅਦ 'ਚ ਜਿਹੜਾ ਫੂਲ ਪਿੰਡ ਆ ਉਹ ਫੂਲ ਦੇ ਨਾਮ ਤੋਂ ਸੀਗਾ। ਰਾਮਪੁਰਾ ਉਹਨਾਂ ਦਾ ਜਿਹੜਾ ਪੁੱਤਰ ਸੀ ਰਾਮਾ, ਉਹਦੇ ਨਾਮ ਤੋਂ ਆ। ਤਾਂ ਹੀ ਹੁਣ ਜਿਹੜਾ ਉਹ ਮਤਲਬ ਇੱਕ ਆਪਣਾ ਇਲਾਕਾ ਗਾ ਬਠਿੰਡੇ ਦੇ ਏਰੀਏ 'ਚ ਜਿਹੜਾ ਰਾਮਪੁਰਾ ਫੂਲ, ਉਹ ਉਹਨਾਂ ਦੇ ਨਾਮ 'ਤੇ ਹੀ ਹੈਗਾ।
ਹੂੰ ਹੂੰ
ਅਤੇ ਇਹਨਾਂ ਦੇ ਦੋਏ ਪੁੱਤਰ ਸੀ, ਛੇ ਪੁੱਤਰ ਸੀਗੇ, ਉਹਨਾਂ ਦੋਨਾਂ ਦੇ ਵਿੱਚੋਂ ਛੇ ਦੇ ਵਿੱਚੋਂ ਦੋ ਸੀਗੇ ਤਲੋਕਾ ਅਤੇ ਰਾਮਾ।
ਤਲੋਕਾ ਅਤੇ ਰਾਮਾ ਬਾਅਦ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅੰਮ੍ਰਿਤ ਛਕ ਕੇ ਉਹ ਸਿੰਘ ਸਜ ਗਏ ਸੀ ਅਤੇ ਉਹ ਤਲੋਕਾ ਸਿੰਘ ਅਤੇ ਰਾਮ ਸਿੰਘ ਬਣ ਗਏ ਸੀ। ਫਿਰ ਹੁਣ ਤਲੋਕੇ ਦੇ ਤਲੋਕਾ ਸਿੰਘ ਦੀ ਜਿਹੜਾ ਉਹਦੀ ਵੰਸ਼ਜ ਆ ਗਈ ਅੱਗੇ ਨਾਭਾ ਰਿਆਸਤ, ਨਾਭਾ ਰਿਆਸਤ ਨਾਲ ਸੰਬੰਧਿਤ ਆ। ਨਾਭਾ ਰਿਆਸਤ ਦੇ ਜਿਹੜੇ ਰਾਜੇ ਮਹਾਰਾਜੇ ਹੋਏ ਨੇਗੇ ਉਹ ਤਲੋਕਾ ਸਿੰਘ ਦੀ ਵੰਸ਼ 'ਚੋਂ ਨੇ, ਉਹ ਤਲੋਕਾ ਸਿੰਘ ਉਹਨਾਂ ਦਾ ਪੂਰਵਜ ਆ। ਅਤੇ ਪਟਿਆਲਾ ਰਿਆਸਤ ਦਾ ਜਿਹੜਾ ਸੰਬੰਧ ਹੈਗਾ ਉਹ ਹੈਗਾ ਰਾਮ ਸਿੰਘ ਨਾਲ। ਮਤਲਬ ਪਟਿਆਲਾ ਰਿਆਸਤ ਅਤੇ ਨਾਭਾ ਰਿਆਸਤ ਆਪਸ ਦੇ ਵਿੱਚ ਚਚੇਰੇ ਭਾਈਆਂ ਦੀਆਂ ਰਿਆਸਤਾਂ ਨੇਗੀਆਂ। ਪਟਿਆਲਾ ਰਿਆਸਤ ਦਾ ਜਿਹੜਾ ਸੀਗਾ ਪੂਰਵਜ ਰਾਮ ਸਿੰਘ, ਰਾਮ ਸਿੰਘ ਦੀ ਰਾਮ ਸਿੰਘ ਦੀ ਗਾਹਾਂ ਜਦੋਂ ਉਹਦਾ ਟਾਈਮ ਸੀਗਾ, ਸਮਾਂ ਸੀ ਉਹਦਾ, ਉਹਦੀਆਂ ਮੁਹਿੰਮਾਂ ਦੇ ਵਿੱਚ ਮਦਦ ਕੀਤੀ ਸੀਗੀ ਇੱਕ ਸਰਦਾਰ ਸੀ ਚੈਨ ਸਿੰਘ। ਪਰ ਬਾ ਚੈਨ ਸਿੰਘ ਸਰਦਾਰ ਉਹਦੇ ਨਾਲ ਰਿਹਾ ਕਾਫੀ, ਅਤੇ ਚੈਨ ਸਿੰਘ ਕਰਕੇ ਹੀ ਸਰਹੰਦ ਦਾ ਜਿਹੜਾ ਸੂਬੇਦਾਰ ਸੀਗਾ, ਮੁਗਲ ਮੁਗਲਾਂ ਦਾ ਸੂਬੇਦਾਰ ਸੀ ਜਿਹੜਾ, ਉਹਦੇ ਕਹਿਣ 'ਤੇ ਰਾਮੇ ਨੂੰ ਰਾਮੇ ਨੂੰ ਮਦਦ ਕੀਤੀ ਗਈ ਸੀ ਇੱਕ ਦੋ ਵਾਰ ਰਾਮ ਸਿੰਘ ਨੂੰ।
ਹੂੰ
ਅਤੇ ਉਹ ਤੋਂ ਬਾਅਦ ਰਾਮਾ ਰਾਮ ਸਿੰਘ ਅਤੇ ਚੈਨ ਸਿੰਘ ਦੀ ਆਪਸ ਦੇ ਵਿੱਚ ਲੜਾਈ ਹੋ ਗਈ, ਜਿਹਦੇ ਵਿੱਚ ਚੈਨ ਸਿੰਘ ਮਾਰਿਆ ਗਿਆ। ਚੈਨ ਸਿੰਘ ਦੇ ਜਿਹੜੇ ਪੁੱਤਰ ਤੇਗੇ ਉਹਨਾਂ ਨੇ ਰਾਮ ਸਿੰਘ 'ਤੇ ਹਮਲਾ ਕਰਕੇ ਰਾਮ ਸਿੰਘ ਨੂੰ ਮਾਰਤਾ।
ਹੂੰ
ਫਿਰ ਰਾਮ ਸਿੰਘ ਦੇ ਗਾਹਾਂ ਛੇ ਪੁੱਤਰ ਫੇਰ ਹੋਏ, ਅਤੇ ਉਹਨਾਂ ਛੇ ਪੁੱਤਰਾਂ ਦੇ ਵਿੱਚੋਂ ਸੀਗਾ ਇੱਕ ਸਭ ਤੋਂ ਤਕੜਾ ਜਿਹੜਾ ਯੋਧਾ ਹੋਇਆ ਗਾ ਅਤੇ ਸਾਹਸੀ ਅਤੇ ਬਹਾਦਰ ਹੋਇਆ, ਉਹ ਸੀਗਾ ਬਾਬਾ ਆਲਾ ਸਿੰਘ, ਜਿਨ੍ਹਾਂ ਦੇ ਬਾਰੇ ਅੱਜ ਆਪਾਂ ਗੱਲ ਕਰਨੀ ਹੈ। ਬਾਬਾ ਆਲਾ ਸਿੰਘ ਬਾਕੀ ਆਪਦੇ ਛੇ ਭਾਈਆਂ ਦੇ ਵਿੱਚੋਂ ਸਭ ਤੋਂ ਵੱਧ ਨਿਡਰ, ਬਹਾਦਰ ਅਤੇ ਸਾਹਸੀ ਸੀ। ਅਤੇ ਉਹਨੇ ਜਦੋਂ ਆਪਣੀ ਕਮਾਂਡ ਸੰਭਾਲੀ, ਉਹਨੇ ਬਾਬਾ ਆਲਾ ਸਿੰਘ ਰਾਮ ਸਿੰਘ ਦੇ ਛੇ ਪੁੱਤਰਾਂ 'ਚੋਂ ਤੀਜਾ ਪੁੱਤਰ ਸੀ। ਜਦੋਂ ਉਹਦੇ ਹੱਥ ਕਮਾਂਡ ਆਈ, ਉਹ ਚੌਧਰੀ ਬਣਿਆ ਜਦੋਂ, ਤਾਂ ਉਹਨੇ ਸਭ ਤੋਂ ਪਹਿਲਾਂ ਕੰਮ ਆਪਦੇ ਪਿਤਾ ਦੀ ਮੌਤ ਦਾ ਬਦਲਾ ਲਿਆ।
ਹੂੰ
ਉਹਨੇ ਜਿਹੜੇ ਚੈਨ ਸਿੰਘ ਦੇ ਪੁੱਤਰ ਤੇ ਗਏ ਉਗਰਸੈਨ, ਬੀਰੂ ਅਤੇ ਕਮਾਲਾ, ਇਹਨਾਂ ਤਿੰਨਾਂ ਨੂੰ ਘੇਰ ਲਿਆ।
ਹੂੰ
ਉਗਰਸੈਨ ਤੀ ਜਿਹੜਾ ਉਹ ਤਾਂ ਚੱਲ ਭੱਜ ਗਿਆ, ਪਰ ਬੀਰੂ ਅਤੇ ਕਮਾਲਾ ਨੂੰ ਅਤੇ ਨਾਲ ਉਹਦੇ ਸਤਾਰਾਂ ਹੋਰ ਸਿਪਾਹੀ ਤੇ ਉਹਨਾਂ ਨੂੰ ਉੱਥੇ ਮਾਰਤਾ, ਮੁਕਾਤਾ। ਉਸ ਤੋਂ ਬਾਅਦ ਜਿਹੜਾ ਚੈਨ ਦਾ ਜਿਹੜਾ ਇਲਾਕਾ ਸੀਗਾ ਜਿਹੜਾ ਸੀਮਾ, ਉਹਦੇ ਉੱਤੇ ਧਾਵਾ ਬੋਲਤਾ ਆਲਾ ਸਿੰਘ ਨੇ ਅਤੇ ਸੀਮਾ ਨੂੰ ਉਜਾੜਤਾ। ਸੀਮਾ ਪਿੰਡ ਦੀ ਜਿਹੜਾ ਉਹਨੂੰ ਉਜਾੜਤਾ ਅਤੇ ਉੱਥੋਂ ਮਾਲ ਤੀ ਜਿੰਨਾ ਸਾਰਾ ਉਹ ਲੁੱਟ ਲਿਆ ਜੋ ਵੀ ਉੱਥੇ ਹੈਗਾ ਸੀਗਾ। ਅੱਗੇ ਫਿਰ ਉਹਨੇ ਆਪਣੇ ਭਾਈਆਂ ਨਾਲ, ਆਪਣੇ ਭਰਾਵਾਂ ਨਾਲ ਰਲ ਕੇ ਬਾਬਾ ਆਲਾ ਸਿੰਘ ਨੇ ਉਹਨਾਂ ਨੇ ਅੱਗੇ ਹੋਰ ਮੁਹਿੰਮਾਂ ਦੇ ਵਿੱਚ ਹਿੱਸਾ ਲਈ ਗਏ ਅਤੇ ਉਹਨਾਂ ਦੀ ਚੜ੍ਹਤ ਆ ਜਿਹੜੀ ਉਹ ਕਾਇਮ ਹੁੰਦੀ ਹੁੰਦੀ ਗਈ।
ਹੂੰ
ਪਰ ਉਹਨਾਂ ਉਸ ਸਮੇਂ ਦੇ ਵਿੱਚ ਇੱਕ ਮਲੇਰਕੋਟਲੇ ਦੇ ਅਫਗਾਨ ਹੁੰਦੇ ਸੀਗੇ, ਕੋਟ ਦਾ ਰਾਏਜ਼ਾਦਾ ਹੁੰਦਾ ਸੀ ਅਤੇ ਇਹਨਾਂ ਨੂੰ ਅਤੇ ਇਹ ਬਾਬਾ ਆਲਾ ਸਿੰਘ ਹੁੰਦਾ ਸੀ। ਇਹਨਾਂ ਨੂੰ ਨਾ ਇੱਕ ਖਤਰਾ ਹੁੰਦਾ ਸੀਗਾ ਈਸਾ ਖਾਂ ਤੋਂ। ਇੱਕ ਈਸਾ ਖਾਂ ਸੀਗਾ, ਬੜਾ ਤਕੜਾ ਸਰਦਾਰ ਸੀਗਾ ਉਹ। ਉਹਨੇ ਕਈ ਬੜੇ ਇਲਾਕੇ ਮੱਲੇ ਹੋਏ ਤੇ ਉਹਦੇ ਤਿਹਾਰਾ ਤੋਂ ਲੈ ਕੇ ਧੂਰੀ ਤੱਕ ਉਹਦੀ ਫੁੱਲ ਦਹਿਸ਼ਤ ਸੀ।
ਪਰ ਉਹ ਸਮੇਂ ਦੇ ਵਿੱਚ ਉਹ ਨਾ ਮੁਗਲਾਂ ਨਾਲ ਲੜਦਿਆਂ ਮਾਰਿਆ ਗਿਆ।
ਹੂੰ।
ਹੁਣ ਉਹਦੇ ਮਰਨ ਕਰਕੇ ਇਹਨਾਂ ਨੂੰ ਆਲਾ ਸਿੰਘ ਅਤੇ ਮਲੇਰਕੋਟਲੇ ਦੇ ਅਫਗਾਨ ਅਤੇ ਰਾਏਕੋਟ ਜ਼ਾਦਾ ਨੂੰ ਇਹਨਾਂ ਨੂੰ ਬੜਾ ਸੁੱਖ ਦਾ ਸਾਹ ਆਇਆ, ਇਹਨਾਂ ਨੂੰ ਪੂਰੀ ਖੁੱਲ੍ਹ ਮਿਲ ਗਈ।
ਹੂੰ।
ਅਤੇ ਇਹਦਾ ਫਾਇਦਾ ਆਲਾ ਸਿੰਘ ਅਤੇ ਉਹਦੇ ਭਾਈਆਂ ਨੇ ਵੀ ਉਠਾਇਆ। ਉਹਨਾਂ ਨੇ ਵੀ ਫਿਰ ਜਿਹੜੇ ਉਹਦੇ ਇਲਾਕੇ 'ਤੇ ਜਿਹੜੇ ਮੱਲਣੇ ਸ਼ੁਰੂ ਕਰਤੇ। ਅਖੀਰ ਦੇ ਵਿੱਚ ਫਿਰ ਆਲਾ ਸਿੰਘ ਨੇ ਆਪਦੇ ਭਾਈਆਂ ਨਾਲ ਰਲ ਕੇ ਕੋਟ ਦਾ ਰਾਏਜ਼ਾਦਾ ਸੀਗਾ, ਉਹਦੇ ਉੱਤੇ ਹਮਲਾ ਕਰਤਾ ਆਲਾ ਸਿੰਘ ਅਤੇ ਉਹਦੇ ਭਰਾਵਾਂ ਨੇ, ਅਤੇ ਉਹਨੂੰ ਹਰਾ ਤਾ ਅਤੇ ਭਜਾ ਤਾ ਅਤੇ ਉਸ ਤੋਂ ਬਾਅਦ ਉਹਦੇ ਇਲਾਕੇ 'ਤੇ ਕਬਜ਼ਾ ਕਰ ਲਿਆ ਇਹਨਾਂ ਨੇ।
ਹੂੰ।
ਅਤੇ ਐਵੇਂ ਉਹਦੀ ਚੜ੍ਹਤ ਹੈ ਜਿਹੜੀ ਆਲਾ ਸਿੰਘ ਦੀ ਵੱਧਦੀ ਗਈ। ਉਹ ਤੋਂ ਬਾਅਦ ਉਹਦੀ ਚੜ੍ਹਤ ਹੈ ਜਿਹੜੀ ਆਲਾ ਸਿੰਘ ਦੀ ਉਹ ਇੰਨੀ ਹੋ ਗਈ ਕਿ ਉਹਦੀ ਖਬਰ ਦਿੱਲੀ ਦੇ ਬਾਦਸ਼ਾਹ ਮੁਹੰਮਦ ਸ਼ਾਹ ਕੋਲੇ ਪਹੁੰਚ ਗਈ। ਮੁਹੰਮਦ ਸ਼ਾਹ ਨੂੰ ਆਲਾ ਸਿੰਘ ਦੀ ਚੜ੍ਹਤ ਦਾ ਪਤਾ ਲੱਗ ਗਿਆ। ਤਾਂ ਉਹਨਾਂ ਨੇ ਫਿਰ ਕੀ ਕਰਿਆ, ਮੁਹੰਮਦ ਸ਼ਾਹ ਨੇ ਆਪਣੇ ਇੱਕ ਜਿਹੜਾ ਉਹਨਾਂ ਦਾ ਵਾਇਸਰਾਏ ਸੀਗਾ ਮੀਰ ਮੰਨੂ, ਉਹਦੇ ਰਾਹੀਂ ਆਲਾ ਸਿੰਘ ਨੂੰ ਫਰਮਾਨ ਭਿਜਵਾਇਆ।
ਹੂੰ। ਹੂੰ।
ਮੁਹੰਮਦ ਸ਼ਾਹ ਨੇ ਆਪਣੇ ਵਾਇਸਰਾਏ ਮੀਰ ਮੰਨੂ ਦੇ ਰਾਹੀਂ ਬਾਬਾ ਆਲਾ ਸਿੰਘ ਨੂੰ ਫਰਮਾਨ ਭਿਜਵਾਇਆ ਅਤੇ ਸਰਹੰਦ ਦੇ ਰਾਜ ਪ੍ਰਬੰਧ ਲਈ ਮਦਦ ਮੰਗੀ ਅਤੇ ਨਾਲ ਉਹਨਾਂ ਨੂੰ ਰਾਜੇ ਦਾ ਖਿਤਾਬ ਵੀ ਦਿੱਤਾ ਆਲਾ ਸਿੰਘ ਨੂੰ।
ਹੂੰ।
ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਰਾਜੇ ਦਾ ਖਿਤਾਬ ਮਿਲ ਗਿਆ ਅਤੇ ਸਰਹੰਦ ਦੇ ਜਿਹੜਾ ਰਾਜ ਪ੍ਰਬੰਧ ਸੀ ਉਹਦੇ ਵਿੱਚ ਵੀ ਬਾਬਾ ਆਲਾ ਸਿੰਘ ਮਦਦ ਕਰਨ ਲੱਗ ਪਏ।
ਹੂੰ।
ਤਾਂ ਉਸ ਤੋਂ ਬਾਅਦ ਕੀ ਹੋਇਆ, ਆਲਾ ਸਿੰਘ ਦੇ ਖਾਨਦਾਨੀ ਵਿਰੋਧੀ ਸੀ ਜਿਹੜੇ, ਉਹਨਾਂ ਦੇ ਦੁਸ਼ਮਣ ਸੀ ਭੱਟੀ, ਫਿਰ ਉਹਨਾਂ ਨੇ ਉਹ ਭੱਟੀਆਂ ਵੱਲ ਨੂੰ ਹੋ ਗਏ।
ਹੂੰ। ਹੂੰ।
ਉਹਨਾਂ ਨੇ ਭੱਟੀਆਂ ਨੂੰ ਭੱਟੀਆਂ 'ਤੇ ਹਮਲਾ ਕਰਤਾ ਅਤੇ ਭੱਟੀ ਦਾ ਭੱਟੀਆਂ ਦੇ ਇਲਾਕੇ 'ਤੇ ਜਿਹੜੇ ਉਹਨਾਂ ਉਹ ਦੱਬ ਲਏ।
ਹੂੰ।
ਅਤੇ ਉਹ ਉਹਨਾਂ ਇਲਾਕਿਆਂ ਦੇ ਵਿੱਚ ਉਹਨਾਂ ਨੇ ਇੱਕ ਤਾਂ ਸਜਲੀ ਪਿੰਡ ਵਸਾਇਆ, ਇੱਕ ਵਸਾਇਆ ਸੀ ਸ਼ੇਰੋਂ ਪਿੰਡ, ਇੱਕ ਵਸਾਇਆ ਸੀ ਦੜਬਾ।
ਹੂੰ। ਹੂੰ।
ਹੁਣ ਦੜਬਾ, ਸ਼ੇਰੋਂ ਅਤੇ ਸਾਜਲੀ ਇਹ ਆਲਾ ਸਿੰਘ ਦੇ ਵਸਾਏ ਹੋਏ ਨੇ।
ਹੂੰ।
ਪਹਿਲਾਂ ਇਹ ਇਲਾਕੇ ਭੱਟੀਆਂ ਦੇ ਹੁੰਦੇ ਸੀ ਜਿਹੜੇ ਉਹਨਾਂ ਦੇ ਖਾਨਦਾਨੀ ਵਿਰੋਧੀ ਸੀ। ਆਲਾ ਸਿੰਘ ਨੇ ਉਹਨਾਂ ਨੂੰ ਲੜ ਕੇ ਉੱਥੋਂ ਭਜਾ ਤਾ ਅਤੇ ਆਪ ਕਬਜ਼ੇ ਕਰਕੇ ਉੱਥੇ ਇਹ ਤਿੰਨ ਪਿੰਡ ਵਸਾਏ ਤੇ, ਸ਼ੇਰੋਂ, ਸਾਜਲੀ ਅਤੇ ਦੜਬਾ।
ਹੂੰ। ਦੜਬਾ।
ਉਸ ਤੋਂ ਬਾਅਦ ਫਿਰ ਨਾ ਇਹਨਾਂ ਨੇ ਜਦੋਂ ਜਿਹੜੀ ਸਰਹੰਦ ਦਾ ਰਾਜ ਪ੍ਰਬੰਧ ਲਈ ਜਿਹੜੀ ਮਦਦ ਮੰਗੀ ਤੀ ਉਹਨਾਂ ਦੇ, ਫਿਰ ਉਹਨਾਂ ਨੇ ਪੂਰੀ ਖੁੱਲ੍ਹਦਿਲੀ ਨਾਲ ਮਦਦ ਕਰਨੀ ਸ਼ੁਰੂ ਕਰਤੀ। ਉਹਦੇ ਵਿੱਚ ਸਰਹੰਦ ਦੀ ਸਰਹੰਦ ਦੇ ਰਾਜ ਪ੍ਰਬੰਧ ਦੀ ਆਲਾ ਸਿੰਘ ਨੇ ਖੁੱਲ੍ਹ ਕੇ ਮਦਦ ਕਰਨੀ ਸ਼ੁਰੂ ਕਰਤੀ।
ਹੂੰ। ਹੂੰ।
ਪਰ ਉੱਥੇ ਦਾ ਜਿਹੜਾ ਸਰਹੰਦ ਦਾ ਜਿਹੜਾ ਸੂਬੇਦਾਰ ਸੀਗਾ ਮੁਹੰਮਦ ਸਮੰਦ ਖਾਨ, ਉਹ ਖਾਰ ਖਾਂਦਾ ਸੀ ਆਲਾ ਸਿੰਘ ਤੋਂ। ਉਹਨੂੰ ਪਤਾ ਸੀਗਾ ਵੀ ਆਲਾ ਸਿੰਘ ਤਕੜਾ ਗਾ ਇਹ, ਇੱਕ ਦਿਨ ਇਹ ਉਹ ਤੋਂ ਡਰ ਲੱਗਦਾ ਸੀਗਾ ਉਹਨੂੰ, ਅਤੇ ਉਹ ਖਾਰ ਖਾਣ ਲੱਗ ਗਿਆ ਤੋਂ।
ਹੂੰ।
ਫਿਰ ਉਹਨੇ ਇੱਕ ਦਿਨ ਮੌਕਾ ਤਾੜ ਕੇ ਨਾ ਇਹਨੂੰ ਆਲਾ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਨੂੰ ਸੁਨਾਮ ਦੇ ਵਿੱਚ ਕੈਦ ਕਰ ਲਿਆ। ਪਰ ਸੁਨਾਮ 'ਚ ਕੈਦ ਕਰਕੇ ਕੁਛ ਦਿਨਾਂ ਬਾਅਦ ਆਲਾ ਸਿੰਘ ਉੱਥੋਂ ਬੜੀ ਚਲਾਕੀ ਨਾਲ ਭੇਸ ਬਦਲ ਕੇ ਨਿਕਲਿਆ।
ਭੱਜਿਆ ਆਇਆ ਉੱਥੋਂ। ਉਸ ਤੋਂ ਬਾਅਦ ਫਿਰ ਜਿਹੜਾ ਆਲਾ ਸਿੰਘ ਦਾ ਇੱਕ ਜਰਨੈਲ ਸੀ ਗੁਰਬਖਸ਼ ਸਿੰਘ ਕਾਲੇ ਕੇ, ਕਾਲੇ ਕੇ ਉਹਨੂੰ ਤਾਂ ਕਹਿੰਦੇ ਸੀਗੇ ਵੀ ਉਹ ਕਾਲੇ ਰੰਗ ਦਾ ਸੀ, ਉਹਨੂੰ ਤਾਂ ਕਰਕੇ ਉਹਦਾ ਨਾਂ ਕਾਲੇ ਕਾ ਪੈ ਗਿਆ।
ਹੂੰ
ਉਹਨੇ ਸਨੌਰ 'ਤੇ ਕਬਜ਼ਾ ਕਰਕੇ ਸਨੌਰ ਨੂੰ ਆਪਣੇ ਅਧੀਨ ਕਰ ਲਿਆ।
ਹੂੰ
ਉਸ ਤੋਂ ਬਾਅਦ ਜਦੋਂ ਆਲਾ ਸਿੰਘ ਸਨੌ ਸੁਨਾਮ ਤੋਂ ਆ ਗਿਆ ਤਾਂ ਉਹਨੇ ਆਉਣ ਸਾਰ ਸਮਾਣਾ ਪਰਗਣਾ ਦੀ ਜਿਹੜਾ ਸਮਾਣਾ, ਸਮਾਣੇ 'ਤੇ ਹਮਲਾ ਕਰਤਾ, ਸਮਾਣਾ ਜਿੱਤ ਲਿਆ, ਸਮਾਣਾ ਆਪਦੇ ਹਿੱਸੇ ਕਰ ਲਿਆ। ਨਾਲ ਦੀ ਨਾਲ ਉਹਨੇ ਸੁਨਾਮ 'ਤੇ ਹਮਲਾ ਕਰਕੇ ਸੁਨਾਮ ਜਿੱਤ ਲਿਆ। ਉਸ ਤੋਂ ਬਾਅਦ ਉਹਨਾਂ ਨੇ ਫਿਰ ਭਵਾਨੀਗੜ੍ਹ ਦਾ ਕਿਲ੍ਹਾ ਵੀ ਬਣਵਾਇਆ ਸੀਗਾ ਸਤਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਆਲਾ ਸਿੰਘ ਨੇ।
ਹੂੰ
ਹੁਣ ਇਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸਣਯੋਗ ਹੈਗੀ ਜਿਹੜੀ ਹੈਗੀ ਸਤਾਰਾਂ ਸੌ ਪੈਂਤੀ ਦੀ।
ਹੂੰ
ਸਤਾਰਾਂ ਸੌ ਪੈਂਤੀ ਦੇ ਵਿੱਚ ਨਵਾਬ ਕਪੂਰ ਸਿੰਘ ਆਪਣੇ ਖਾਲਸਾ ਰਾਜ ਦੇ ਜਿਹੜੇ ਸਰਕੱਢ ਯੋਧੇ ਸੀ, ਉਹ ਬਰਨਾਲੇ ਆਏ ਸੀ।
ਹੂੰ ਹੂੰ
ਹੁਣ ਬਰਨਾਲਾ ਸੀ ਜਿਹੜੀ ਉਹ ਆਲਾ ਸਿੰਘ ਦੀ ਰਾਜਧਾਨੀ ਸੀ। ਪਟਿਆਲੇ ਤਾਂ ਉਹ ਬਾਅਦ 'ਚੋਂ ਆਏ ਨੇਗੇ, ਪਹਿਲਾਂ ਉਹਨਾਂ ਦੀ ਰਾਜਧਾਨੀ ਦੀ ਜਿਹੜੀ ਜਾਂ ਜਿੱਥੋਂ ਉਹਨਾਂ ਦਾ ਮੁਹਿੰਮਾਂ ਦਾ ਹੈੱਡਕੁਆਟਰ ਸੀ ਜਿਹੜਾ ਉਹ ਬਰਨਾਲਾ ਸੀਗਾ।
ਹੂੰ
ਬਰਨਾਲੇ ਤੋਂ ਸਾਰੀ ਕਾਰਵਾਈ ਹੁੰਦੀ ਹੁੰਦੀ ਸੀ।
ਹੂੰ
ਤਾਂ ਉੱਥੇ ਬਰਨਾਲੇ ਆਏ ਇਹਨਾਂ ਦੇ ਘਰ, ਉੱਥੇ ਆ ਕੇ ਉੱਥੋਂ ਹੀ ਨਵਾਬ ਕਪੂਰ ਸਿੰਘ ਦੇ ਕਹਿਣ 'ਤੇ ਆਲਾ ਸਿੰਘ ਨੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਇਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਇਆ ਆਪਣੇ ਘਰ ਦੇ ਵਿੱਚ ਅਤੇ ਭੋਗ ਪਾਏ ਗਏ।
ਹੂੰ ਹੂੰ
ਉਸ ਤੋਂ ਬਾਅਦ ਆਲਾ ਸਿੰਘ ਨੇ ਆਪਣੇ ਪਰਿਵਾਰ ਸਮੇਤ ਨਾਲੇ ਖੁਦ ਨਵਾਬ ਕਪੂਰ ਸਿੰਘ ਤੋਂ ਅੰਮ੍ਰਿਤ ਛਕਿਆ। ਉੱਥੋਂ ਫਿਰ ਸਤਾਰਾਂ ਸੌ ਪੈਂਤੀ ਦੇ ਵਿੱਚ ਬਾਬਾ ਆਲਾ ਸਿੰਘ ਸਿੰਘ ਸਜ ਗਏ ਤੇ ਅਤੇ ਸਿੱਖ ਪੰਥ ਦੇ ਵਿੱਚ ਆ ਗਏ ਸੀ।
ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਦਲ ਖਾਲਸਾ ਵੱਲੋਂ ਕਾਫੀ ਮਦਦਾਂ ਵੀ ਮਿਲਦੀਆਂ ਰਹੀਆਂ ਲੜਾਈਆਂ ਦੇ ਵਿੱਚ।
ਹੂੰ ਉਮੀਦ ਆ ਕਿ ਬਾਬਾ ਆਲਾ ਸਿੰਘ ਜੀ ਦੇ ਜੀਵਨ ਬਾਰੇ ਜੋ ਵੀ ਗੱਲਬਾਤ ਹੋਈ ਆ ਤੁਹਾਨੂੰ ਪਸੰਦ ਆਈ ਹੋਵੇਗੀ।
ਉਹਦੀ ਗੱਲ ਵੀ ਅੱਗੇ ਕਰਾਂਗੇ।
ਅਤੇ ਅਗਲੇ ਸ਼ਨੀਵਾਰ ਤੁਹਾਡਾ ਸਾਡਾ ਇਸ ਦਾ ਹੀ ਅਗਲਾ ਭਾਗ ਜ਼ਰੂਰ ਦੇਖਿਓ, ਤਾਂ ਕਿ ਤੁਹਾਨੂੰ ਬਾਬਾ ਆਲਾ ਸਿੰਘ ਜੀ ਦੇ ਜੀਵਨ ਤੋਂ ਲੈ ਕੇ ਉਹਨਾਂ ਦੀਆਂ ਪ੍ਰਾਪਤੀਆਂ ਜਾਂ ਉਹਨਾਂ ਨੂੰ ਮਹਾਰਾਜੇ ਦਾ ਖਿਤਾਬ ਕਿੱਦਾਂ ਮਿਲਿਆ ਤੁਹਾਨੂੰ ਪ੍ਰੋਪਰ ਸਮਝ ਆ ਸਕੇ।
ਧੰਨਵਾਦ।
ਧੰਨਵਾਦ।